ਮਸਲਾ ਹੈਗਾ ਜੀ, ਪਿੰਡ ਦੀ 4 ਕਿੱਲੇ ਪੰਚਾਇਤੀ ਜ਼ਮੀਨ ਹੈ। ਜੱਜ ਵੀਰ ਕਹਿੰਦਾ ਕਿ ਮੇਰੇ ਬਜ਼ੁਰਗਾਂ ਦੇ ਨਾਂ ਤੇ ਹੈ, ਡਿਗਰੀ ਉਹਨਾਂ ਦੇ ਨਾਂ ਤੇ ਹੋਈ ਹੈ, ਪਿਛਲੇ ਸੰਨ 1976 ਤੋਂ ਵਾਹੁੰਦੇ ਆ ਰਹੇ। ਜਦ ਕਿ ਅੱਜ ਬੀਡੀਪੀਓ ਸਾਹਿਬ ਦੱਸ ਰਹੇ ਕਿ ਮੌਕੇ ਦੇ ਉੱਤੇ ਆਏ ਸੀਗੇ ਤੇ ਦੂਜੀ ਪਾਰਟੀ ਨੇ, ਜਿਹੜੀ ਮੌਜੂਦਾ ਪਾਰਟੀ, ਸਰਪੰਚ ਪਾਰਟੀ, ਉਹ ਬੀਡੀਓ ਨੇ ਕਿਹਾ ਕਿ ਇਹ ਤੁਹਾਡਾ ਹੱਕ ਬਣਦਾ, ਉਹ ਆਪਦੀ ਪੈਲੀ ਵਾਹ ਰਹੇ ਸੀਗੇ। ਇਨ ਦਾ ਮੀਨ ਟਾਈਮ ਇਹਨਾਂ ਦੋਨਾਂ 'ਚ ਤਕਰਾਰਬਾਜ਼ੀ ਹੋਈ ਤੇ ਆਪਸ ਵਿੱਚ ਗੋਲੀ ਚਲਾਈ ਇਸ ਜੱਜ ਵੀਰ ਐਂਡ ਪਾਰਟੀ ਨੇ, ਜਿਹੜੀ ਸਰਪੰਚ ਦੇ ਲੱਗੀ ਹੈ।
ਤੇ ਸਰ, ਕੋਈ ਅਰੈਸਟ ਵਗੈਰਾ ਹੋਇਆ ਕਿ ਜਾਂ ਮੌਕੇ ਤੋਂ ਫਰਾਰ ਹੋ ਗਏ?
ਅਰੈਸਟ ਇੱਕ ਤਾਂ ਇਹਦਾ ਫਾਦਰ ਜੱਜ ਵੀਰ ਦਾ ਤੇ ਉਹਦੇ ਨਾਲ ਜਿਹੜੇ ਉਹਦੇ ਐਸੋਸੀਏਟ ਸੀ ਪੰਜ ਛੇ ਉਹ ਨੇ, ਬਾਕੀ ਇਹਦੇ ਮਗਰ ਲੱਗੇ, ਉਹਨੂੰ ਵੀ ਜਲਦੀ ਫੜ ਲੈਣਾ।
ਸਭ ਤੋਂ ਪਹਿਲਾਂ ਤਾਂ ਬੜੀ ਮਾੜੀ ਦੁਖਦਾਈ ਖਬਰ ਆ ਜਿਹੜੀ ਇਹ ਹੋਇਆ ਜੋ ਵੀ। ਇਹ ਜਿਹੜੀ ਗੱਲ ਆਈ ਆ ਸੁਣਨ ਦੇ ਵਿੱਚ ਕਿ ਜਿਹੜੀ ਪੈਲੀ ਪੰਚਾਇਤੀ ਸੀ ਉੱਥੇ ਚੇਲੇ ਪਿੰਡ ਦੇ ਵਿੱਚ, ਤੇ ਕਾਫੀ ਦੇਰ ਤੋਂ ਇਹ ਕੋਈ ਜੱਜ ਨਾਂ ਦਾ ਬੰਦਾ ਜੀ ਜਿਹੜਾ ਉਹ ਵਾਹੁੰਦਾ ਸੀ, ਤੇ ਹੁਣ ਜਿਹੜਾ ਇਹ ਹੈਗਾ ਆ, ਕੋਰਟ ਨੇ ਇਹਦਾ ਸਾਰਾ ਜਿਹੜਾ ਜੋ ਵੀ ਕਾਰਵਾਈ ਬਣਦੀ ਸੀ ਉਹ ਪੰਚਾਇਤ ਦੇ ਹਵਾਲੇ ਕਰਤੀ ਸੀ। ਤੇ ਸਰਪੰਚ ਸਾਹਿਬ ਔਰ ਉਹ ਜਿਹੜੀ ਪੂਰੀ ਪੰਚਾਇਤ ਸੀ, ਅੱਜ ਉਹ ਪੈਲੀ ਉੱਤੇ ਤੋਂ ਕਬਜ਼ਾ ਲੈਣ ਗਏ ਤੇ ਜਿਹੜਾ ਜੱਜ ਸਿੰਘ ਨਾਂ ਦਾ ਵੀ ਵਿਅਕਤੀ ਕੋਠੇ ਉੱਪਰ ਬੈਠਾ ਸੀ, ਉਹਨੇ ਉੱਥੇ ਗੋਲੀਆਂ ਚਲਾ ਦਿੱਤੀਆਂ, ਜਿਹਦੇ ਵਿੱਚ ਸਾਡਾ ਸਰਪੰਚ ਪ੍ਰਭਜੀਤ ਸਿੰਘ ਜ਼ਖਮੀ ਹੋਇਆ ਆ ਤੇ ਉਹਨੂੰ ਇੱਥੋਂ ਅੰਮ੍ਰਿਤਸਰ ਵਾਸਤੇ ਰੈਫਰ ਕਰਨ ਲੱਗੇ ਨੇ। ਔਰ ਮੈਂ ਪ੍ਰਸ਼ਾਸਨ ਨੂੰ ਵੀ ਆਖਿਆ, ਡੀਐਸਪੀ ਸਾਹਿਬ ਨਾਲ ਵੀ ਗੱਲ ਹੋ ਗਈ ਕਿ ਸਖਤ ਤੋਂ ਸਖਤ ਜਿਹੜੀ ਇਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ, ਕੋਈ ਇਦਾਂ ਦੀ ਗਾਂਹ ਨਾ ਕੋਈ ਘਟਨਾ ਵਾਪਰੇ।